ਗੰਜੇ ਸ਼ਹੀਦਾਂ ਦੇ ਅੰਦਰ ਅੱਲਾ ਯਾਰ ਖਾਂ ਜੋਗੀ ਜੀ ਜਦੋਂ ਗੁਰੂ ਸਾਹਿਬ ਦੀ ਆਮਦ ਦਾ ਜ਼ਿਕਰ ਕਰਦੇ ਆ ਤੇ ਉਹ ਬੜੇ ਭਾਵੁਕਤਾ ਭਰੇ ਪਲ ਨੇ, ਤੇ ਉਹ ਭਵਿੱਖ, ਵਰਤਮਾਨ ਨੂੰ ਨਹੀਂ ਬਲਕਿ ਭਵਿੱਖ ਨੂੰ ਵੀ ਜਿਵੇਂ ਵੇਖ ਰਹੇ ਹੁੰਦੇ ਆ ਕਿ ਜਿਸ ਖਿੱਤੇ ਮੇਂ ਕਹਤੇ ਥੇ ਆਨਾ ਇਹ ਵਹੀ ਹੈ, ਹੈ ਬੇਟੋਂ ਕੋ ਯਹਾਂ ਕਟਾਨਾ ਇਹ ਵਹੀ ਹੈ, ਹੈ ਲੁੱਟ ਕੇ ਯਹਾਂ ਸੇ ਜਾਣਾ ਇਹ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਣਾ ਇਹ ਵਹੀ ਹੈ। ਉਹ ਚਮਕੌਰ ਦੀ ਧਰਤੀ ਨੂੰ ਜਿਸ ਤਰ੍ਹਾਂ ਆਪਣੇ ਬੋਲਾਂ ਰਾਹੀਂ ਉਭਾਰਦੇ ਆ ਤੇ ਇਦਾਂ ਜਾਪਦਾ ਵੀ ਜਿਵੇਂ ਗੁਰੂ ਸਾਹਿਬ ਜੀ ਸਾਰਾ ਕੁਝ ਆਪਣੇ ਇਸ ਮੰਜ਼ਰ ਨੂੰ ਅੱਖਾਂ ਨਾਲ ਪਹਿਲਾਂ ਵੇਖ ਰਹੇ ਹੁੰਦੇ ਆ। ਇਹ ਮੈਂ ਸਮਝਦਾ ਕਿ ਅੱਲਾ ਯਾਰ ਖਾਂ ਜੋਗੀ ਜੀ ਦੀ ਰੂਹਾਨੀ ਦੂਰਅੰਦੇਸ਼ੀ ਹੈ ਬਿਆਨ ਕਰਨ ਦੇ ਉਹਨਾਂ ਦੇ ਢੰਗ ਦੇ ਅੰਦਰ। ਦੂਸਰੇ ਪਾਸੇ ਜਦੋਂ ਸ਼ਹੀਦਾਨੇ ਵਫਾ ਵਿੱਚ ਅਸੀਂ ਉਸ ਦ੍ਰਿੜਤਾ ਨੂੰ ਵੇਖਦੇ ਹਾਂ, ਗੈਰਤ ਨੂੰ ਵੇਖਦੇ ਹਾਂ, ਚੜ੍ਹਦੀ ਕਲਾ ਨੂੰ ਵੇਖਦੇ ਹਾਂ, ਤੇ ਇੰਨੇ ਵੈਰਾਗੀ ਬੋਲਾਂ ਦੇ ਬਾਵਜੂਦ ਸਾਡੇ ਅੰਦਰ ਇੱਕ ਆਤਮ ਵਿਸ਼ਵਾਸ ਪੈਦਾ ਕਰ ਦਿੰਦੇ ਆ ਆਪਣੇ ਸ਼ਬਦਾਂ ਰਾਹੀਂ ਅੱਲਾ ਯਾਰ ਖਾਂ ਜੋਗੀ, ਜਦੋਂ ਇਹ ਬੋਲ ਗੱਜ ਕੇ ਸਾਹਿਬਜ਼ਾਦਿਆਂ ਦੇ ਮੂੰਹੋਂ ਅਖਵਾਉਂਦੇ ਆ ਕਿ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਬਾਤ ਆਪਣੀ ਸੁਣ ਲਓ ਦਿਲ ਕੇ ਕਾਨ ਸੇ, ਕਹਿ ਰਹੇ ਹਾਂ ਹਮ ਤੁਮੇਂ ਖੁਦਾ ਕੀ ਜ਼ੁਬਾਨ ਸੇ। ਉਹ ਸੱਚ ਨੂੰ ਰੱਬ ਦੀ ਜ਼ੁਬਾਨ ਕਹਿੰਦੇ ਆ ਜਿਹਨੂੰ ਕੋਈ ਮਿਟਾ ਨਹੀਂ ਸਕਦਾ। ਸੋ ਇਹ ਉਹਨਾਂ ਦੀ ਲਿਖਣ ਸ਼ੈਲੀ ਦੀ ਬਹੁਤ ਖੂਬਸੂਰਤੀ ਹੈ ਕਿ ਉਹ ਵਿਰਾਗ ਦੇ ਪਲਾਂ ਨੂੰ ਫਿਰ ਚੜ੍ਹਦੀ ਕਲਾ 'ਚ ਕਿੱਦਾਂ ਲੈ ਕੇ ਜਾਂਦੇ ਆ ਤੇ ਇੱਕ ਚੰਗਾ ਸੁਨੇਹਾ ਦਿੰਦੇ ਆ, ਹਾਲਾਤਾਂ ਦੀ ਤਰਜਮਾਨੀ ਵੀ ਕਰਦੇ ਆ ਤੇ ਭਵਿੱਖ ਵੀ ਦਰਸਾਉਂਦੇ ਆ ਸਾਨੂੰ ਜਦੋਂ ਕਹਿੰਦੇ ਆ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਸਰੋਂ ਪੇ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਮੈਂ ਸਮਝਦਾ ਕਿ ਇਹਦੇ ਵਿੱਚੋਂ ਸਿੱਖੀ ਦਾ ਭਵਿੱਖ ਰੋਸ਼ਨ ਹੁੰਦਾ ਹੈ ਅੱਲਾ ਯਾਰ ਖਾਂ ਜੋਗੀ ਦੇ ਬੋਲਾਂ ਅਨੁਸਾਰ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਸਾਡੀ ਤਕਦੀਰ ਦੀ ਘਾੜੀ ਬਣ ਜਾਂਦੀ ਹੈ, ਜਿਹੜੀ ਤਕਦੀਰ ਫਿਰ ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ।